ਦੇਖੋ, ਪ੍ਰਬੰਧ ਤਾਂ ਜੀ ਹਮੇਸ਼ਾ ਇੱਥੇ, ਕਿਉਂਕਿ ਸਾਰੀ ਭਾਵੇਂ ਕਿਉਂਕਿ ਕੋਈ ਸਰਕਾਰ ਹੋਵੇ, ਕਿਉਂਕਿ ਸ਼ਹਾਦਤ ਇੱਥੇ ਏਡੀ ਵੱਡੀ ਹੈ, ਜਿਹੜੇ ਪੁਖਤਾ ਪ੍ਰਬੰਧ ਨੇ ਕੀਤੇ ਜਾਂਦੇ ਆ। ਬਾਕੀ ਸੰਗਤ ਇੱਥੇ ਪੂਰੇ ਪੰਜਾਬ ਤੋਂ ਕੀ ਪੂਰੇ ਦੁਨੀਆ 'ਚੋਂ ਆਉਂਦੀ ਹੈ, ਜਿਹੜੀ ਪ੍ਰਬੰਧ ਵੀ ਇੱਥੇ ਆ ਕੇ ਕਰਦੇ ਆ, ਲੰਗਰ ਜਿਹੜੇ ਆ ਲਾਉਂਦੇ ਆ। ਕਿਉਂਕਿ ਤੁਸੀਂ ਦੁਨੀਆ ਦੇ ਜਿੰਨੇ ਧਰਮ ਹੈ, ਚਲੋ ਸ਼ਹਾਦਤਾਂ ਹਰੇਕ ਧਰਮ 'ਚ ਹੁੰਦੀਆਂ ਨੇ, ਪਰ ਦੁਨੀਆ ਦੇ ਇਤਿਹਾਸ ਫਰੋਲ ਲਓ, ਕਿਤੇ ਤੁਹਾਨੂੰ ਉਦਾਹਰਨ ਨਹੀਂ ਮਿਲਣੀ ਕਿ ਮਹਿਜ 7 ਸਾਲ ਤੇ 9 ਸਾਲ ਦੇ ਜਿਹੜੇ ਬੱਚਿਆਂ ਨੇ, ਉਹਨਾਂ ਨੇ ਕਿਸੇ ਬਿਨਾਂ ਡਰ ਤੋਂ, ਜਿਨ੍ਹਾਂ ਨੂੰ ਲਾਲਚ ਵੀ ਦਿੱਤੇ ਗਏ ਹੋਣ, ਡਰਾਇਆ ਵੀ ਹੋਵੇ, ਪਰ ਜ਼ੁਲਮ ਦੇ ਅੱਗੇ ਨਹੀਂ ਝੁਕੇ ਤੇ ਏਡੀ ਛੋਟੀ ਉਮਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ। ਤੇ ਸਾਡੇ ਗੁਰੂ ਸਾਹਿਬ ਜਿਨ੍ਹਾਂ ਨੇ ਇਹਨਾਂ ਦਿਨਾਂ 'ਚ ਆਪਣਾ ਸਾਰਾ ਪਰਿਵਾਰ ਕੌਮ ਤੋਂ ਵਾਰ ਦਿੱਤਾ, ਇੰਨਾ ਮਤਲਬ ਕਿ ਹੋਣ ਦੇ ਬਾਵਜੂਦ ਵੀ ਉਸ ਭਾਣੇ ਨੂੰ ਮਿੱਠਾ ਕਰਕੇ ਜਿਹੜਾ ਮੰਨਣਾ, ਸੋ ਬਹੁਤ ਵੱਡੀ ਸ਼ਹਾਦਤ ਹੈ ਤੇ ਬੜਾ ਕੁਛ ਸਾਨੂੰ ਸਿੱਖਣ ਨੂੰ ਮਿਲਦਾ। ਸੋ ਇਹਨਾਂ ਦਿਨਾਂ 'ਚ ਪੂਰੀ ਦੁਨੀਆ ਤੋਂ ਜਿਹੜੀ ਸੰਗਤ ਹੈ ਇੱਥੇ ਉਹਨਾਂ ਦੀ ਕੁਰਬਾਨੀ ਨੂੰ, ਸਾਹਿਬਜ਼ਾਦਿਆਂ ਦੀ ਨੂੰ, ਮਾਤਾ ਗੁਜਰੀ ਜੀ ਨੂੰ ਇੱਥੇ ਸਜਦਾ ਕਰਨ ਦੇ ਲਈ ਆਉਂਦੇ ਆ। ਸੋ ਅਸੀਂ ਵੀ ਚਲੋ ਬਤੌਰ ਮੰਤਰੀ ਨੂੰ, ਜਦੋਂ ਮੰਤਰੀ ਨਹੀਂ ਵੀ ਸੀ, ਜਦੋਂ MLA ਵੀ ਸੀ, ਉਸ ਤੋਂ ਪਹਿਲਾਂ ਵੀ ਹਮੇਸ਼ਾ ਤੋਂ ਇੱਥੇ ਆਉਂਦੇ ਆ ਤੇ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਰਬੱਤ ਦਾ ਭਲਾ ਕਰੇ, ਜੋ ਸਾਡੇ ਧਰਮ 'ਚ ਹਮੇਸ਼ਾ ਹੀ ਇੱਥੇ ਅਰਦਾਸ ਕਰਦੇ ਹਾਂ। ਤੇ ਬਾਕੀ ਹਮੇਸ਼ਾ ਪ੍ਰਮਾਤਮਾ ਸਾਨੂੰ ਇਹ ਬਲ ਬਖਸ਼ੇ ਕਿ ਸੱਚ ਦੇ ਰਾਸਤੇ 'ਤੇ ਚੱਲ ਕੇ ਲੋਕਾਂ ਦੀ ਜਿਹੜੀ ਸੇਵਾ ਉਹ ਕਰ ਸਕੀਏ।